ਹਾਂਜੀ ਸਰ, ਪਾਰਟੀ ਵੱਲੋਂ ਜਿਹੜਾ ਕਿ ਤੁਹਾਨੂੰ ਹਲਕਾ ਇੰਚਾਰਜ ਲਗਾ ਕੇ ਸ਼ਹਿਰ ਦੀ ਇੱਕ ਅਹਿਮ ਜ਼ਿੰਮੇਵਾਰੀ ਦਿੱਤੀ ਹੈ, ਆਉਣ ਵਾਲੇ ਟਾਈਮ ਤੇ ਕੀ ਰਣਨੀਤੀ ਰਹੂਗੀ ਤੁਹਾਡੀ?
ਪਹਿਲਾਂ ਤਾਂ ਮੈਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ੍ਰੀ ਅਰਵਿੰਦ ਕੇਜਰੀਵਾਲ ਜੀ, ਆਮ ਪੰਜਾਬ ਦੇ ਇੰਚਾਰਜ ਸ੍ਰੀ ਮਨੀਸ਼ ਸਿਸੋਦੀਆ ਜੀ, ਸੀਐਮ ਭਗਵੰਤ ਮਾਨ ਜੀ ਅਤੇ ਪੰਜਾਬ ਦੇ ਇੰਚਾਰਜ ਅਮਨ ਅਰੋੜਾ ਜੀ ਅਤੇ ਸਹਿ ਇੰਚਾਰਜ ਸ਼ੈਰੀ ਕਲਸੀ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ। ਔਰ ਅੱਗੇ ਜੋ ਵੀ ਸਾਡੇ ਹਲਕੇ ਦੇ ਕਪੂਰਥਲੇ ਦੇ ਤੁਸੀਂ ਦੇਖਿਆ ਹੀ ਆ ਪਿਛਲੇ 23 ਸਾਲਾਂ ਤੋਂ ਕਿੱਦਾਂ ਦੇ ਹਾਲਾਤ ਹੈ। ਮੇਰੀ ਕੋਸ਼ਿਸ਼ ਰਹੇਗੀ ਕਿ ਮੈਂ ਪੂਰੇ ਕਪੂਰਥਲੇ ਦੇ ਜਿਹੜੇ 23 ਸਾਲ ਦੇ ਹਾਲਾਤ ਖਰਾਬ ਕੀਤੇ ਹੋਏ ਆਪੋਜੀਸ਼ਨ ਵੱਲੋਂ, ਰਾਣੇ ਗੁਰਜੀਤ ਵੱਲੋਂ, ਉਹਨਾਂ ਨੂੰ ਸੁਧਾਰ ਕੇ ਔਰ ਨਵੇਂ ਤਰੀਕੇ ਨਾਲ ਕਪੂਰਥਲੇ ਨੂੰ ਚਲਾਵਾਂਗਾ ਔਰ ਨਵੀਂ ਤੁਹਾਨੂੰ ਨੁਹਾਰ ਦਿਖੇਗੀ ਕੁਛ ਦਿਨਾਂ ਦੇ ਵਿੱਚ ਹੀ।
ਜੇ ਗੱਲ ਕਰੀਏ ਨਗਰ ਨਿਗਮ ਦੇ ਉੱਤੇ ਵੀ ਰਾਣਾ ਗੁਰਜੀਤ ਸਿੰਘ ਦੇ ਕਹਿ ਲਓ ਕਿ ਹਾਊਸ ਦਾ ਕਬਜ਼ਾ ਵਾ, ਤਾਂ ਇਹਦੇ ਉੱਤੇ ਵੀ ਕੀ ਆਉਣ ਵਾਲੇ ਟਾਈਮ ਤੇ ਪਾਰਟੀ ਵੱਲੋਂ ਕੋਈ ਆਪਣੇ ਵਰਕਰ ਖੜ੍ਹੇ ਕਰਕੇ ਤਾਂ ਮੁਕਾਬਲਾ ਕੀਤਾ ਜਾਊਗਾ?
ਬਿਲਕੁਲ ਸਰ, ਅਗਲੀ ਵਾਰੀ ਜਦੋਂ ਆਊਗੀ ਐਮਸੀ ਕਾਰਪੋਰੇਸ਼ਨ ਇਲੈਕਸ਼ਨ ਆਊਗੀ, ਸਾਡੇ ਹਰ ਵਾਰਡ 'ਚ, ਹਰ ਵਾਰਡ 'ਚ ਐਮਸੀ ਖੜ੍ਹੇ ਹੋਣਗੇ ਔਰ ਅਸੀਂ ਕੋਸ਼ਿਸ਼ ਕਿੰਨੀ ਕਰਾਂਗੇ, ਅਸੀਂ ਜਿੱਤ ਪ੍ਰਾਪਤ ਕਰਕੇ ਆਪਣਾ ਹੀ ਬਣਾਵਾਂਗੇ।
ਕਹਿ ਲਓ ਕਿ ਵਿਧਾਇਕ ਸਾਹਿਬ ਤਾਂ ਬਹੁਤ ਰੌਲਾ ਪਾਉਂਦੇ ਆ ਕਾਂਗਰਸੀ ਕਿ ਮੇਰੇ ਅੱਗੇ ਜਿਹੜਾ ਅੜਿਆ ਤਾਂ ਉਹ ਰਹਿ ਨਹੀਂ ਸਕਦਾ, ਤਾਂ ਹੁਣ ਤੁਸੀਂ ਉਹਦਾ ਅੱਗੇ ਹੁਣ।
ਇਹ ਵੀਰੇ, ਇਹ ਗੱਲ ਇੱਦਾਂ ਵੀ ਘਮੰਡ ਬੋਲਦਾ ਉਹਨਾਂ 'ਚ, ਇਹ ਪਰਮਾਤਮਾ ਜਾਣਦਾ ਹੈ ਕਿ ਕਿਹਨੇ ਰਹਿਣਾ ਕਿਹਨੇ ਜਾਣਾ। ਕਿਸੇ ਨੇ ਇਹ ਨਹੀਂ ਸੋਚਿਆ ਸੀ। ਜਿਸ ਦਿਨ ਮੈਂ ਇਸ ਪਾਰਟੀ 'ਚ ਆਇਆ ਸੀ, ਮੈਨੂੰ ਵੀ ਬੜੇ ਲੋਕਾਂ ਨੇ ਇੱਕ ਗੱਲ ਕਹੀ ਸੀ ਜਦੋਂ ਮੈਂ ਪ੍ਰਚਾਰ ਕਰਦਾ ਸੀ 22 'ਚ, ਜਦੋਂ ਤੁਸੀਂ ਦੇਖਿਆ ਵੀ ਬੜੇ ਲੋਕਾਂ ਨੇ ਸ਼ਹਿਰ ਦੇ ਨੇ ਕਿਹਾ ਸੀ ਵੀ ਤੇਰਾ ਰਾਣਾ ਗੁਰਜੀਤ ਨੁਕਸਾਨ ਕਰੂਗਾ, ਪਰ ਮੈਂ ਕਿਹਾ ਸੀ ਪਰਮਾਤਮਾ ਨਾ ਮੇਰਾ ਨੁਕਸਾਨ ਕਰੇ, ਪਰ ਇਹ ਨਹੀਂ ਕਰ ਸਕਦਾ। ਮੈਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਕਹਿਣਾ, ਪਰਮਾਤਮਾ ਮੇਰੇ 'ਚ ਬਲ ਬਖਸ਼ੇ ਔਰ ਪਰਮਾਤਮਾ ਮੈਨੂੰ ਕਿਰਪਾ ਕਰੇ, ਮੈਂ ਇਸ ਰਾਣੇ ਗੁਰਜੀਤ ਦਾ ਘਮੰਡ ਤੋੜ ਕੇ ਦਿਖਾਊਂਗਾ ਸਾਨੂੰ 2027 'ਚ।
ਕਹਿਣ ਦਾ ਮਤਲਬ ਕਿ ਤੁਹਾਡੇ ਵੱਲੋਂ ਤੇ ਤੁਹਾਡੀ ਪਾਰਟੀ ਵੱਲੋਂ ਹੁਣ ਕਮਰ ਕੱਸ ਲਈ ਹੈ ਤਾਂ ਕਪੂਰਥਲਾ ਦੇ ਲੋਕਾਂ ਨੂੰ ਕਹਿ ਲਓ ਕਿ ਇਨਸਾਫ ਦਵਾਵੇ।
ਬਿਲਕੁਲ 100% ਆਮ ਆਦਮੀ ਪਾਰਟੀ ਨੇ ਪੂਰੀ ਕਮਰ ਕੱਸ ਲਈ ਹੈ ਔਰ ਪੂਰੀ ਜ਼ਿੰਮੇਵਾਰੀ ਨਾਲ ਮੈਂ ਇਹ ਜ਼ਿੰਮੇਵਾਰੀ ਨਿਭਾਵਾਂਗਾ। ਮੇਰੇ ਵੀਰ ਜਿੱਦਾਂ ਪਰਮਿੰਦਰ ਢੋੜ ਜੀ ਨੂੰ ਸਾਡੇ ਸੰਗਠਨ ਦੇ ਇੰਚਾਰਜ ਲਾਇਆ ਕਪੂਰਥਲੇ ਦੇ, ਉਸ ਤੋਂ ਬਾਅਦ ਕੰਵਰ ਇਕਬਾਲ ਜੀ, ਗੁਰਪਾਲ ਜੀ, ਬਾਕੀ ਸਾਡੇ ਮਨਿੰਦਰ ਜੀ, ਮੈਡਮ ਮੰਜੂ ਰਾਣਾ ਜੀ, ਮੈਡਮ ਕਪੂਰ ਜੀ ਔਰ ਸਾਡੇ ਬਿੱਟੂ ਭਰਾ ਭਾਜੀ ਚੇਅਰਮੈਨ, ਸਾਰਿਆਂ ਨੂੰ ਨਾਲ ਲੈ ਕੇ, ਸਾਰੇ ਸੰਗਠਨ ਨੂੰ ਨਾਲ ਲੈ ਕੇ ਮੈਂ ਆਪਣੀ ਤਿਆਰੀ ਕਰਾਂਗਾ ਔਰ 2027 ਵਿੱਚ ਪੂਰੇ ਜ਼ੋਰ ਸ਼ੋਰ ਤਰੀਕੇ ਨਾਲ ਲੜਾਂਗੇ ਅਸੀਂ ਇਲੈਕਸ਼ਨ।
ਜਿਹੜੇ ਸ਼ਹਿਰ ਦੇ ਵਿੱਚ ਕ੍ਰਾਈਮ ਜਾਂ ਨਸ਼ਾ ਵੱਧ ਰਿਹਾ ਵਾ, ਤਾਂ ਉਹਨੂੰ ਕਿਸ ਤਰੀਕੇ ਨਾਲ ਨੱਥ ਪਾਈ ਜਾਊ?
ਦੇਖੋ ਜੀ, ਨਸ਼ੇ ਨੂੰ ਤਾਂ ਸਾਡੀ ਪਾਰਟੀ ਪਹਿਲਾਂ ਹੀ ਲੱਗੀ ਹੋਈ ਯੁੱਧ ਨਸ਼ਿਆਂ ਵਿਰੁੱਧ। ਦੇਖੋ, ਮੈਂ ਇਹ ਨਹੀਂ ਚਾਹਾਂਗਾ, ਮੈਂ ਨਸ਼ਿਆਂ ਦੇ ਬਿਲਕੁਲ ਖਿਲਾਫ ਹਾਂ। ਮੇਰੀ ਕੋਸ਼ਿਸ਼ ਹੋਊਗੀ ਕਿ ਕਪੂਰਥਲੇ ਵਿੱਚ ਜਿੱਡੇ ਵੀ ਵੱਡੇ ਸਮਗਲਰ ਆ, ਮੈਂ ਛੋਟਿਆਂ ਨੂੰ ਹੱਥ ਪਾਉਣ ਦੀ ਕੋਸ਼ਿਸ਼ ਨਹੀਂ ਕਰੂੰਗਾ। ਪਾਰਟੀ ਵੱਲੋਂ ਮੈਨੂੰ ਹਦਾਇਤਾਂ ਹੈ ਕਿ ਪ੍ਰਸ਼ਾਸਨ ਨੂੰ ਕਹਿ ਕੇ ਜ਼ਿੰਮੇਵਾਰੀ ਨਾਲ ਤੇ ਤਰੀਕੇ ਨਾਲ ਇਹ ਨਸ਼ਾ ਖਤਮ ਕਰਾਂ। ਵੱਡੀਆਂ ਮਗਰਮੱਛਾਂ ਨੂੰ ਤੁਹਾਨੂੰ ਅਗਲੇ ਦਿਨਾਂ 'ਚ ਦੇਖਣਗੇ ਜਿਨ੍ਹਾਂ ਦੀ ਗ੍ਰਿਫਤਾਰੀਆਂ ਹੋਣਗੀਆਂ ਕਪੂਰਥਲੇ 'ਚ।
ਤਾਂ ਜਿਹੜੀ ਕਿ ਮੈਡੀਕਲ ਫੈਸਿਲਿਟੀਆਂ ਨੂੰ ਲੈ ਕੇ, ਮੈਡੀਕਲ ਕਾਲਜ ਨੂੰ ਲੈ ਕੇ ਕੀ ਤੁਹਾਡੇ ਵੱਲੋਂ ਪਾਰਟੀ ਹਾਈ ਕਮਾਂਡ ਨੂੰ ਆਵਾਜ਼ ਬੁਲੰਦ ਕੀਤੀ ਜਾਊਗੀ?
ਬਿਲਕੁਲ 100%। ਮੈਂ ਕੁਛ ਹੀ ਦਿਨਾਂ ਬਾਅਦ ਸਰ ਮਨੀਸ਼ ਸਿਸੋਦੀਆ ਜੀ ਨੂੰ ਮੇਰੀ ਮੀਟਿੰਗ ਜਦੋਂ ਵੀ ਹੋਵੇਗੀ, ਸਾਡੇ ਭਗਵੰਤ ਮਾਨ ਜੀ ਸੀਐਮ ਨਾਲ ਹੋਊਗੀ। ਮੇਰੀ ਕੋਸ਼ਿਸ਼ ਆ ਵੀ ਜਿਹੜਾ ਸਾਡਾ ਮੈਡੀਕਲ ਕਾਲਜ ਰੁਕਿਆ ਹੋਇਆ, ਉਹਨੂੰ ਦੁਬਾਰਾ ਸ਼ੁਰੂ ਕਰਾਇਆ ਜਾਵੇ।
ਪਰ ਜੇ ਸਿਵਲ ਹਸਪੀਟਲ ਕਪੂਰਥਲਾ ਦੀ ਗੱਲ ਕਰੀਏ, ਇੱਥੇ ਤਾਂ ਹਾਲਾਤ ਬੜੇ ਹੀ ਮਾੜੇ ਹੋਏ ਪਏ ਆ। ਡਾਕਟਰ ਰਿਜ਼ਾਈਨ ਦੇਈ ਜਾ ਰਹੇ ਆ, ਤਾਂ ਸਟਾਫ ਦੀ ਕਮੀ ਆ, ਤਾਂ ਮਰੀਜ਼ ਜਲਦੀ ਆ ਨਹੀਂ ਰਹੇ ਆ। ਕਿੱਦਾਂ ਹੋਊਗਾ 100 ਬੈੱਡ ਦਾ ਹਸਪੀਟਲ ਹੋਵੇ ਤਾਂ?
ਬਿਲਕੁਲ, ਅਗਲੇ ਦਿਨਾਂ ਵਿੱਚ ਤੁਸੀਂ ਦੇਖੋਗੇ ਇਸ 'ਤੇ ਵੀ ਧਿਆਨ ਦਿੱਤਾ ਜਾਊਗਾ ਔਰ ਜੋ ਵੀ ਸਾਡੇ ਡਾਕਟਰਾਂ ਦੀ ਕਮੀ ਆ, ਅਸੀਂ ਸੀਐਮ ਸਾਹਿਬ ਨੂੰ ਮਿਲ ਕੇ ਅਤੇ ਸਾਡੇ ਸਿਸੋਦੀਆ ਸਾਹਿਬ ਨੂੰ ਮਿਲ ਕੇ ਪੂਰੀ ਕੀਤੀ ਜਾਊਗੀ ਅਤੇ ਅਗਲੇ ਦਿਨਾਂ 'ਚ ਤੁਸੀਂ ਸੁਧਾਰ ਦੇਖੋਗੇ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ।